ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ welcome. ਤੇ ਅੱਜ ਆਇਆ ਹੁਸ਼ਿਆਰਪੁਰ ਦੇ ਇੱਕ ਬਹੁਤ ਹੀ ਪ੍ਰਸਿੱਧ ਸ਼ਕਤੀਪੀਠ। Welcome ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਖੜੇ ਆ ਅਸੀਂ ਹੁਸ਼ਿਆਰਪੁਰ ਦੇ ਵਿੱਚ। ਯੈਸ, ਇਹ ਸਾਰਾ ਜਿਹੜਾ ਏਰੀਆ ਤੁਸੀਂ ਦੇਖ ਰਹੇ ਆ ਨਾ, ਇਹ ਹੈਗਾ ਹੁਸ਼ਿਆਰਪੁਰ, ਹੁਸ਼ਿਆਰਪੁਰ ਡਿਸਟ੍ਰਿਕਟ ਦਾ। ਤੇ ਇੱਕ ਵਾਰੀ ਤਾਂ ਤੁਹਾਨੂੰ ਇਹੋ ਜਿਹਾ ਤੁਹਾਨੂੰ ਫੀਲ ਹੋਊਗਾ ਵੀ ਤੁਸੀਂ ਕਿਤੇ ਹਿਮਾਚਲ, ਉੱਤਰਾਖੰਡ ਦੀਆਂ ਉੱਚੀਆਂ ਉੱਚੀਆਂ ਪਹਾੜੀਆਂ ਤੇ ਖੜੇ ਆ। ਤੇ ਆ ਨੀਚੇ ਛੋਟੇ ਛੋਟੇ ਪਰਬਤ ਤੁਹਾਨੂੰ ਦਿਖਾਈ ਦੇ ਰਹੇ, ਸ਼ਿਵਾਲਿਕ ਦੀਆਂ ਪਹਾੜੀਆਂ ਸਾਰੀਆਂ ਹੀ। ਤੇ ਹੁਣ ਚੱਲਾਂਗੇ ਅੱਗੇ ਉਹ ਸਾਹਮਣੇ ਤਾਂ ਇੱਕ ਨਵੀਂ ਸਟੋਰੀ ਦੇ ਨਾਲ, ਇੱਕ ਨਵੇਂ ਡੈਸਟੀਨੇਸ਼ਨ ਦੇ ਉੱਤੇ। ਤੇ ਆਜੋ ਜੀ, ਚੱਲਦੇ ਆ ਫਿਰ, ਆਜੋ। ਤੇ ਅੱਜ ਆਇਆ ਹੁਸ਼ਿਆਰਪੁਰ ਦੇ ਇੱਕ ਬਹੁਤ ਹੀ ਪ੍ਰਸਿੱਧ ਸ਼ਕਤੀਪੀਠ ਧਰਮਪੁਰ ਮਾਤਾ ਦੇ। ਤੇ ਬਹੁਤ ਟਾਈਮ ਹੋ ਗਿਆ ਸੀ, ਬਹੁਤ ਸੰਗਤਾਂ ਕਹਿ ਰਹੀਆਂ ਸੀ ਇੱਕ ਵਾਰੀ ਤੁਸੀਂ ਭਾਜੀ ਉੱਥੇ ਜਾ ਕੇ ਵੀ ਬਲੌਗ ਬਣਾ ਕੇ ਆਓ, ਖਾਸ ਕਰ ਪਰਸੋਵਾਲ ਤੋਂ ਜਿੰਨੇ ਮੇਰੇ ਵੀਰ ਭਰਾ ਉੱਥੇ ਦੇ ਆ, ਸਾਰੇ ਕਹਿੰਦੇ ਸੀ ਉਹ ਇੱਥੇ ਅਕਸਰ ਟਰਾਲੀਆਂ ਲੈ ਕੇ ਆਉਂਦੇ ਆ, ਦਰਸ਼ਨ ਮੇਲੇ ਕਰਨ ਆਉਂਦੇ ਆ। ਤੇ ਅੱਜ ਆ ਗਏ ਆ ਜੀ, ਸਬੱਬ ਬਣਿਆ। ਤੇ ਆਜੋ ਤੁਹਾਨੂੰ ਵੀ ਦਰਸ਼ਨ ਮੇਲੇ ਕਰਾਉਂਦੇ ਆ ਤੇ ਆਪ ਵੀ ਕਰਦੇ ਆ। ਤੇ ਇੱਕ ਨਵੇਂ ਬਲੌਗ 'ਚ welcome. ਤੇ ਜਦੋਂ ਹੀ ਤੁਸੀਂ ਮੰਦਰ ਵਾਲੀ ਸਾਈਡ ਜਾਂਦੇ, ਅੰਦਰ ਐਂਟਰੀ ਕਰਦੇ ਆ, ਤੇ ਸੱਜੇ ਹੱਥ ਇੱਕ ਬਹੁਤ ਹੀ ਪਿਆਰਾ ਸਰੋਵਰ ਬਣਿਆ ਆ, ਔਰ ਜਿਹਦੇ ਵਿੱਚ ਸ਼ਿਵਜੀ ਮਹਾਰਾਜ ਦੀ ਬਹੁਤ ਹੀ ਪਿਆਰੀ ਪ੍ਰਤਿਮਾ ਸ਼ੇਸ਼ਨਾਗ ਦੇ ਨਾਲ ਬਣਾਈ ਹੋਈ ਆ। ਤੇ ਇੱਥੋਂ ਅਸੀਂ ਜਦੋਂ ਲੈਫਟ ਟਰਨ ਲੈਂਦੇ ਆ ਤੇ ਮੂਹਰੇ ਆ ਜਾਂਦਾ ਆ ਮੇਨ ਦਰਬਾਰ ਧਰਮਪੁਰ ਮਾਤਾ ਦਾ। ਤੇ ਕਿਹਾ ਜਾਂਦਾ ਵੀ ਜਿਹੜਾ ਇੱਥੇ ਦਾ ਇਤਿਹਾਸ ਆ, ਇਹ ਕੋਈ 500 600 ਸਾਲ ਪੁਰਾਣਾ ਆ। ਤੇ ਆਜੋ ਪਹਿਲਾਂ ਦਰਸ਼ਨ ਕਰਦੇ ਆ ਤੇ ਉਸ ਤੋਂ ਬਾਅਦ ਇੱਥੇ ਦੇ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਆ, ਇੱਥੇ ਦੇ ਜਿਹੜੇ ਪੰਡਤ ਆ, ਜਿਹੜੇ ਇੱਥੇ ਸੇਵਾ ਕਰਦੇ ਆ। ਤੇ ਬਹੁਤ ਮਾਨਤਾ ਆ, ਬਹੁਤ ਸੰਗਤਾਂ ਆਉਂਦੀਆਂ ਆ ਇੱਥੋਂ, ਪਰਸੋਵਾਲ ਤੋਂ ਕਾਫੀ ਸੰਗਤਾਂ ਆਉਂਦੀਆਂ ਆ। ਪਰਸੋਵਾਲ ਹੁਸ਼ਿਆਰਪੁਰ ਦੇ ਲਾਗੇ ਚੱਬੇਵਾਲ, ਚੱਬੇਵਾਲ ਦੇ ਲਾਗੇ ਪਰਸੋਵਾਲ। ਜਿਹੜਾ ਮੈਂ ਪਿਛਲਾ ਬਲੌਗ ਪਾਇਆ ਸੀਗਾ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਦਾ, ਉਹ ਪਰਸੋਵਾਲ ਤੋਂ ਪਾਇਆ ਸੀ। ਉਸ ਜਗ੍ਹਾ ਦੀਆਂ ਸੰਗਤਾਂ, ਉਸ ਪਿੰਡ ਦੀਆਂ ਸੰਗਤਾਂ ਕਾਫੀ ਇੱਥੇ ਆਉਂਦੀਆਂ, ਟਰਾਲੀਆਂ ਲੈ ਕੇ ਵੀ ਆਉਂਦੀਆਂ ਹੈ ਨਾ। ਤੇ ਮੈਂ ਕਾਫੀ ਨਾਮ ਸੁਣਿਆ ਹੋਇਆ ਸੀਗਾ ਤੇ ਅੱਜ ਸਬੱਬ ਬਣਿਆ ਇੱਥੇ ਆਉਣ ਦਾ, ਦਰਸ਼ਨ ਕਰਨ ਦਾ। ਤੁਹਾਨੂੰ ਦਰਸ਼ਨ ਵੀ ਕਰਾਉਂਦੇ ਆ ਤੇ ਨਾਲ ਦੇ ਨਾਲ ਇੱਥੇ ਦਾ ਇਤਿਹਾਸ ਬਾਰੇ ਵੀ ਜਾਣਕਾਰੀ ਦਿੰਦੇ ਆ ਜੀ। ਤੇ ਹੋਰ ਪੰਡਤ ਜੀ, ਕੀ ਹਾਲ ਚਾਲ ਆ?
बढ़िया जी, जय माता दी।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ
ਦੀ। मेन स्थान ये है जी, माता दी पिंडी।
ਜੀ, ਜੀ।
कांगड़ा मैया का स्वरूप है।
ਜੀ, ਜੀ, ਜੀ।
ये 600 साल पुराना मंदिर है।
600 ਸਾਲ ਪੁਰਾਣਾ ਨਾ? ਠੀਕ। ਤੇ ਇੱਧਰਲੀ ਸਾਈਡ?
ये माता का शयन कक्ष है।
ਸ਼ਯਨ ਕਕਸ਼ ਹੈ।
ओए मेरे राम, क्लोज ले जाओ जरा, क्लोज। ये श्रृंगार मैं करता हूँ मैया का।
ਜੀ।
हाँ, माता सिंपल होती है, सिंपल पिंडियाँ मैया की। ठीक है। श्रृंगार हाथ से ही करना पड़ता है, श्रृंगार करना पड़ता है ना कुछ। ओए रामा रे, रामा रे, रामा रे।
ਜੈ ਮੇਰੀ ਮਾਂ ਦੁਰਗੇ ਰਾਣੀ। ਇਤਿਹਾਸ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਮਾਤਾ ਕਾਂਗੜਾ ਬਰਾਜੇਸ਼ਵਰੀ ਦੇਵੀ ਜਿਹੜੇ, ਇਹ ਉਹਨਾਂ ਦਾ ਹੀ ਇੱਕ ਸਰੂਪ ਹੈ।
ਹੂੰ ਹੂੰ
ਸਾਡੇ ਬਜ਼ੁਰਗ ਉੱਥੇ ਜਾਂਦੇ ਸੀਗੇ, ਪਾਠ ਪੂਜਾ ਕਰਦੇ ਸੀਗੇ, ਉੱਥੇ ਸੇਵਾ ਕਰਦੇ ਸੀਗੇ, ਸੱਚੇ ਮਨੋਂ ਕਰਦੇ ਸੀਗੇ।
ਹੂੰ ਉਹ ਦਰਸ਼ਨ ਕਰਕੇ ਤੇ ਦੂਸਰਾ ਦਰਬਾਰ ਕਿੱਧਰ ਹੈ?
ਹਾਂਜੀ, ਨੀਚੇ ਆ ਭਾਜੀ ਥੱਲੇ।
ਦੋ ਜਗ੍ਹਾ ਆ, ਦੋ ਪਿੰਡੀਆਂ।
ਹਾਂਜੀ, ਦੋ ਪਿੰਡੀਆਂ ਬਿਰਾਜਮਾਨ ਹੋਈਆਂ ਸੀ। ਹਾਂਜੀ।
ਓਕੇ। ਤੇ ਮੰਦਿਰ ਤੋਂ ਦੂਸਰੀ ਸਾਈਡ ਤੋਂ ਬਾਹਰ ਨਿਕਲ ਕੇ ਪੌੜੀਆਂ ਉਤਰ ਕੇ ਨਾਲ ਹੀ ਥੱਲੇ ਉਤਰ ਕੇ ਦੂਸਰਾ ਦਰਬਾਰ ਆ, ਦੂਜੀ ਪਿੰਡੀ ਕਹਿੰਦੇ ਥੱਲੇ ਆ। ਮੋਹਿਤ, ਤੂੰ ਆਉਂਦਾ ਰਿਹਾ ਇਹਦਾ ਮਤਲਬ?
ਹਾਂਜੀ, ਨਹੀਂ ਭਾਜੀ, ਇੱਕ ਵਾਰੀ ਆਇਆ ਮੈਂ ਸਿਰਫ।
ਅੱਛਾ ਅੱਛਾ, ਪਰ ਤੈਨੂੰ ਯਾਦ ਆ?
ਹਾਂਜੀ, ਉਹ ਵੀ ਮੈਨੂੰ ਹੁਣ ਭੁੱਲ ਗਿਆ।
ਹੈਂ?
ਹਾਂ, ਯਾਦ ਆ ਮੈਨੂੰ ਵੀ। ਹਾਂਜੀ, ਦੋ ਦਰਬਾਰ ਆ ਮਾਤਾ ਦਾ।
ਯਾਦ ਆ, ਯਾਦ ਆ। ਹਾਂ, ਜੋਨੀ ਹੁਣੀ ਤਾਂ ਬਹੁਤ ਆਉਂਦੇ ਆ ਨਾ?
ਹਾਂਜੀ, ਜੋਨੀ ਭਾਜੀ ਹੁਣੀ ਬਹੁਤ ਆਉਂਦੇ।
ਜੋਨੀ ਹੁਣੀ ਆਉਂਦੇ ਆ, ਜੋਨੀ ਜੋਗੀ।
ਜੋਨੀ ਜੋਗੀ ਭਾਜੀ ਕਾਫੀ ਆਉਂਦੇ ਆ।
ਹਾਂ ਹਾਂ, ਮੈਨੂੰ ਕਈ ਵਾਰੀ ਕਿਹਾ ਉਹਨਾਂ ਨੇ ਆਉਣ ਨੂੰ।
ਮੇਲਿਆਂ 'ਚ ਆਉਂਦੇ ਆ, ਅਪ੍ਰੈਲ ਦੇ ਵਿੱਚ ਮੇਲੇ ਲੱਗਦੇ।
ਹਾਂ, ਉਹ ਟਰਾਲੀਆਂ ਲੈ ਕੇ ਆਉਂਦੇ ਆ।
ਹਾਂਜੀ, ਟਰਾਲੀਆਂ ਲੈ ਕੇ।
ਮੈਨੂੰ ਉਹਨਾਂ ਨੇ ਬਹੁਤ ਵਾਰੀ ਕਿਹਾ ਵੀ ਚੱਲੀਏ ਚੱਲੀਏ, ਉਹ ਸਬੱਬੇ ਨਹੀਂ ਬਣਿਆ ਕਿਤੇ ਜਾਣ ਦਾ ਨਾ।
ਹਾਂਜੀ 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 ਹਾਂਜੀ
ਤੇ ਅੱਜ ਜਿੱਦਾਂ ਸਬੱਬ ਬਣਨਾ ਸੀਗਾ, ਅੱਜ ਵੀ ਤੁਰੇ ਉਹ ਤਾਂ ਕਿਤੇ ਹੋਰ ਸਾਈਡ ਹੀ ਸੀਗੇ, ਹੈਨਾ।
ਹਾਂਜੀ ਹਾਂਜੀ
ਤੇ ਇਹ ਪੂਰੀ ਸ਼ੈੱਡ ਪਈ ਆ, ਜਿਹੜੀਆਂ ਪੌੜੀਆਂ ਆਪਾਂ ਥੱਲੇ ਉਤਰਨੀਆਂ ਨਾ, ਤੇ ਕਾਫੀ ਥੱਲੇ ਉਤਰ ਗਏ ਆ ਯਾਰ, ਹੈਨਾ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ। ਤੇ ਜਿਹੜੀਆਂ ਸੰਗਤਾਂ ਇੱਥੇ ਆਈਆਂ ਉਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਦੇਖਿਆ ਇੱਥੇ ਤੇ ਉਹ ਵੀ ਜ਼ਰੂਰ ਦੱਸਿਓ ਨਾ। ਤੇ ਉਹ ਥੱਲੇ ਆ ਗਏ ਜੀ, ਪੌੜੀਆਂ ਸਾਰੀਆਂ ਉਤਰ ਕੇ ਤੇ ਨੀਚੇ ਆਓ ਦੂਜਾ ਦਰਬਾਰ, ਜਿਹੜੀ ਦੂਜੀ ਪਿੰਡੀ ਆ ਮਾਤਾ ਦੀ। ਤੇ ਜਿਹੜਾ ਇੱਥੇ ਦਾ ਇਤਿਹਾਸ ਆ, ਇਤਿਹਾਸ ਬਾਰੇ ਵੀ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਆ, ਜਿੱਦਾਂ ਵੀਡੀਓ 'ਚ ਪਿੱਛੇ ਵੀ ਦੱਸਿਆ ਸੀ। ਤੇ ਇੱਥੇ ਵਾਹ ਜੀ ਵਾਹ, ਕਿਆ ਬਾਤ ਹੈ। ਤੇ ਗਣੇਸ਼ ਮਹਾਰਾਜ ਦੀ ਬਹੁਤ ਵੱਡੀ ਪ੍ਰਤਿਮਾ। ਲਓ ਜੀ, ਇਹ ਵੀ ਦਰਸ਼ਨ ਕਰੋ। ਕਿਆ ਬਾਤ ਹੈ, ਕਿਆ ਬਾਤ ਹੈ।
ਲੱਗੀ ਫਿਰਤੀ।
ਕਿੱਧਰ? ਇੱਧਰ?
ਉਹ ਗਲੀ ਦੇ ਵਿੱਚੋਂ ਦੀ ਗਏ ਨੇ ਨਾ।
ਅੱਛਾ, ਸਾਨੂੰ ਪਤਾ ਨਹੀਂ ਸੀ ਨਾ ਉੱਧਰ ਦਾ।
ਉਹ ਗੇਟ ਜਿਹਾ ਨਹੀਂ ਗੇਟ, ਉਹ ਗੇਟ ਵੱਲ ਦੀ ਗਏ ਨੇ ਨਾ ਮੰਦਰ।
ਹਾਂ ਹਾਂ ਹਾਂ, ਅੱਛਾ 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 ਅੱਛਾ, ਠੀਕ ਹੈ ਠੀਕ ਹੈ। ਅੱਛਾ, ਦੂਜਾ ਮੰਦਰ ਇੱਧਰਲੀ ਸਾਈਡ ਹੈ, ਇੱਧਰ ਤਾਂ ਭੁਲੇਖਾ ਨਹੀਂ ਪੈ ਜਾਊਗਾ?
ਹਾਂਜੀ, ਇੱਧਰਲਾ। ਹਾਂਜੀ, ਥੋੜਾ।
ਕਿੱਧਰਲੀ ਸਾਈਡ ਆ ਜੀ?
ਅੱਛਾ, ਉਹ ਆ ਜੀ।
ਅੱਛਾ, ਇੱਧਰ ਆਉਣਾ ਪੈਣਾ। ਓਕੇ, ਸਾਨੂੰ ਪਿੱਛੋਂ ਨਹੀਂ ਪਤਾ ਲੱਗਾ ਫਿਰ। Okay okay okay. ਤੇ ਜਿਹੜੀ ਦੂਜੀ ਪਿੰਡੀ ਸਥਾਪਿਤ ਹੋਈ ਆ ਉਹ ਇਸ ਜਗ੍ਹਾ ਤੇ ਆ। ਤੇ ਪਹਿਲਾਂ ਆਪਾਂ ਅੱਗੇ ਚਲੇ ਗਏ ਸੀਗੇ ਤੇ ਅੱਗਿਓਂ ਫਿਰ ਰਿਟਰਨ ਹੋਣਾ ਪਿਆ। ਕੋਟ ਕਾਂਗੜਾ ਦੁਰਗਾ ਮਾਤਾ ਧਰਮਪੁਰ। ਵਾਹ। ਆਓ ਜੀ, ਇਹ ਵੀ ਦਰਸ਼ਨ ਮੇਲੇ ਕਰੀਏ। ਤੇ ਬਹੁਤ ਸ਼ਾਂਤੀ ਆ ਜੀ। ਇੱਥੇ ਆਉਂਗੇ ਤੁਸੀਂ ਦੇਖੋਗੇ ਆਲੇ ਦੁਆਲੇ ਪਹਾੜ ਹੀ ਪਹਾੜ ਆ। ਹੁਸ਼ਿਆਰਪੁਰ ਡਿਸਟ੍ਰਿਕਟ ਪੈਂਦਾ ਹੈ ਤੇ ਹੁਸ਼ਿਆਰਪੁਰ ਇੱਥੋਂ ਕੋਈ 55 ਕੁ ਕਿਲੋਮੀਟਰ ਤੇ ਹੈਗਾ ਆ ਨਾ ਜੀ। ਤੇ ਤੁਸੀਂ ਵੀ ਆਓ, ਦਰਸ਼ਨ ਮੇਲੇ ਕਰੋ, ਇੱਥੇ ਦੀ ਖੂਬਸੂਰਤੀ ਦਾ ਨਜ਼ਾਰਾ ਮਾਣੋ। ਤੇ ਆਓ, ਗੱਲਾਂ ਗੱਲਾਂ 'ਚ ਮੈਂ ਇੱਧਰਲੇ ਪਾਸੇ ਦਰਸ਼ਨ ਕਰਾਉਣਾ ਭੁੱਲ ਗਿਆ, ਤੇ ਆ ਜਾਓ। ਤੇ ਮੇਰੇ ਨਾਲ ਅੱਜ ਆਇਆ ਮੋਹਿਤ।
ਕਾਫੀ ਟਾਈਮ ਬਾਅਦ ਤੇ ਤੁਸੀਂ ਇਹਨੂੰ ਮੇਰੇ ਨਾਲ ਦੇਖਿਆ ਹੋਣਾ ਸ਼ਿਮਲੇ ਵਾਲੇ ਬਲੌਗ ਦੇ ਵਿੱਚ ਤੇ ਜੰਮੂ ਵਾਲੇ ਬਲੌਗ ਦੇ ਵਿੱਚ, ਹਨਾ?
ਹਾਂਜੀ ਹਾਂਜੀ।
ਕਿੱਦਾਂ, ਠੀਕ ਆ?
ਹਾਂਜੀ, ਵਧੀਆ ਭਾਜੀ।
ਬੜੇ ਚਿਰਾਂ ਬਾਅਦ ਅੱਜ ਕੈਮਰੇ ਸਾਹਮਣੇ, ਕਿੱਦਾਂ ਦਾ ਲੱਗ ਰਿਹਾ ਹੈ?
ਹਾਂਜੀ, ਵਧੀਆ ਵਧੀਆ, ਬਹੁਤ ਮਿਲ ਕੇ ਵਧੀਆ ਲੱਗ ਰਿਹਾ, ਬਹੁਤ ਚਿਰਾਂ ਬਾਅਦ ਮਿਲੇ ਆ।
ਵਧੀਆ ਲੱਗ ਰਿਹਾ? ਬਹੁਤ ਚਿਰਾਂ ਬਾਅਦ ਮਿਲੇ ਨਾ।
ਹਾਂਜੀ ਹਾਂਜੀ।
ਤੇ ਅੱਜ ਸਬੱਬ ਵੀ ਇਦਾਂ ਬਣਿਆ, ਮੈਂ ਤਾਂ ਮਿਲਣ ਆਇਆ ਸੀ ਦੀਦੀ ਨੂੰ ਘਰੇ ਇੱਥੇ, ਤੇ ਬਸ ਇਹਨੇ ਆਉਣਾ ਸੀ ਇੱਧਰ ਕੰਮ ਤੇ, ਆਪਾਂ ਪਹੁੰਚ ਗਏ ਅੱਜ ਧਰਮਪੁਰ ਮਾਤਾ,
ਹਾਂਜੀ ਹਾਂਜੀ। ਅੱਜ ਬਾਏ ਚਾਂਸ ਹੀ ਮਾਤਾ ਰਾਣੀ ਦੇ ਦਰਬਾਰ ਤੇ।
ਹਨਾ?
ਹਾਂਜੀ।
ਮੈਂ ਅੱਗੇ ਵੀ ਵੀਡੀਓ ਦੱਸਦਾ ਹੁੰਦਾ, ਤੱਕ ਕੇ ਕਦੀ ਨਹੀਂ ਕੀਤਾ, ਜਦੋਂ ਹੁੰਦਾ ਔਨ the support ਹੀ ਆਪਾਂ ਦਰਸ਼ਨ ਮੇਲੇ ਕਰਨ ਆਈਦੇ ਆ। ਤੇ ਲਓ ਜੀ, ਇਹ ਆ ਉਹ ਪਿੰਡੀ ਜਿਹੜੀ ਪ੍ਰਗਟ ਹੋਈ ਸੀ ਇੱਥੇ। ਲਓ ਜੀ, ਕਰੋ ਦਰਸ਼ਨ। ਅੰਕਲ ਜੀ, ਇੱਥੇ ਦੇ ਇਤਿਹਾਸ ਬਾਰੇ ਦੱਸਿਓ ਜੀ ਨਾ।
ਹਾਂਜੀ, ਇੱਥੇ ਦਾ ਇਤਿਹਾਸ ਹੈ ਜੀ, 500 ਸਾਲ ਪੁਰਾਣਾ ਇਤਿਹਾਸ ਹੈ ਇਹ ਮੰਦਰ, 500 ਸਾਲ।
ਹਾਂਜੀ। 500 ਸਾਲ। ਅੱਛਾ ਜੀ।
ਇੱਥੇ ਦੇ ਫੈਮਲੀਆਂ 6 ਸੀਗੀਆਂ, ਜਿਹੜੀਆਂ 6 ਫੈਮਲੀਆਂ ਉਹ ਕਾਂਗੜਾ ਮਾਤਾ ਦੇ ਜਾਂਦੀਆਂ ਹੁੰਦੀਆਂ ਸੀ।
ਅੱਛਾ ਜੀ, 6 ਫੈਮਲੀ। ਅੱਛਾ ਜੀ। ਅੱਛਾ ਜੀ।
ਰਸਤੇ 'ਚ ਦਰਿਆ ਪੈਂਦਾ ਸੀ, ਉੱਥੇ 1 ਟਕਾ ਇੱਕ ਬੰਦੇ ਦਾ ਲੈਂਦੇ ਸੀ ਲੰਘਾਈ ਦਾ, ਮਲਾਹ ਦਰਿਆ ਪਾਰ ਕਰਦੇ।
ਅੱਛਾ ਜੀ। ਉਹ ਮਲਾਹ, ਯਾਨੀ ਉਹ ਦਰਿਆ ਨੂੰ ਪਾਰ ਕਰਨ ਲਈ। ਅੱਛਾ ਜੀ।
ਉੱਥੇ ਫਿਰ ਬਾਰਿਸ਼, ਮੌਸਮ ਇੱਦਾਂ ਖਰਾਬ ਹੋ ਗਿਆ, 4 ਦਿਨ ਉੱਥੇ ਬੈਠੇ ਰਹੇ ਉਸ ਜਗ੍ਹਾ 'ਤੇ, ਦਰਿਆ ਦੇ ਕੰਢੇ।
ਅੱਛਾ ਜੀ। ਉਸ ਜਗ੍ਹਾ ਦੇ ਉੱਤੇ। ਅੱਛਾ ਜੀ। ਅੱਛਾ ਜੀ।
ਚੌਥੇ ਦਿਨ ਫਿਰ ਇਹ ਕਹਿਣ ਲੱਗੇ ਵੀ ਸਾਨੂੰ ਤੁਸੀਂ ਸਾਨੂੰ ਨਾ ਤੁਸੀਂ ਜੇ 4 ਦਿਨ ਬੈਠੇ, ਉਸ ਤੋਂ ਬਾਅਦ ਉਹ ਕਹਿਣ ਲੱਗੇ ਕਿ ਜੇ ਤੁਸੀਂ ਸਾਡੀ ਭਗਤੀ ਸੱਚੀ ਹੈ ਤੇ ਸਾਨੂੰ ਸਾਡੇ ਪਿੰਡ ਦਰਸ਼ਨ ਦਿਓ, ਇਹ ਜਗ੍ਹਾ ਧਰਮਪੁਰ।
ਹਾਂਜੀ। ਤੇ ਜਿੱਤੇ 4 ਦਿਨ ਬੈਠੇ ਤੇ। ਹਾਂ ਹਾਂ। ਇਸ ਜਗ੍ਹਾ ਦੇ ਉੱਤੇ। ਅੱਛਾ ਜੀ।
ਇੱਥੇ ਫਿਰ ਦਰਸ਼ਨ ਦਿੱਤੇ ਉਹਨਾਂ ਨੇ।
ਅੱਛਾ ਜੀ।
ਦੋ ਪਿੰਡੀਆਂ ਬੋਹੜ ਦੇ ਥੱਲੇ ਨਿਕਲੀਆਂ, ਰਾਤ ਨੂੰ ਸੁਪਨਾ ਆਇਆ ਪਿੰਡੀਆਂ ਇੱਥੇ ਸਥਾਪਿਤ ਹੋਈਆਂ।
ਅੱਛਾ ਜੀ। ਦੋ ਪਿੰਡੀਆਂ ਉੱਥੋਂ ਸਥਾਪਿਤ ਹੋਈਆਂ। ਅੱਛਾ ਜੀ।
ਇੱਕ ਜਿਹੜੇ ਸੀ ਸਾਡੇ ਸੇਵਾਦਾਰ ਜਿਹੜੇ ਮੰਦਰ ਦੇ ਸੀਗੇ, ਉਹਨਾਂ ਨੂੰ ਦਿੱਤੀ ਗਈ, ਇੱਕ ਇਹਨਾਂ ਨੇ ਆਪ ਚੱਕ ਲਈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਸ ਪਿੰਡੀ ਦੇ ਵਿੱਚ ਕਾਂਗੜੇ ਵਾਲੀ ਮਾਤਾ ਦਾ ਸਰੂਪ ਪੂਰਾ ਜੀ ਹੈਗਾ ਇੱਥੇ।
ਜੀ ਜੀ। ਓਕੇ।
ਤੇ ਹਰ 6 ਮਹੀਨੇ ਬਾਅਦ ਇੱਥੇ ਨਵਰਾਤਰੇ ਲੱਗਦੇ ਆ, 2 ਵਾਰ ਸਾਲ ਦੇ ਵਿੱਚ, ਜਿਹੜੇ ਕਿ ਨੇ ਬਹੁਤ ਧੂਮ ਧਾਮ ਦੇ ਨਾਲ, ਬਹੁਤ ਰਸ਼ ਹੁੰਦਾ ਉੱਥੇ, ਜਿਹੜਾ ਦੇਖਣ ਦੇ ਲਾਇਕ ਹੁੰਦਾ।
ਅੱਛਾ ਜੀ। ਜੀ ਜੀ ਜੀ। ਜੀ। ਕਿਆ ਬਾਤ ਹੈ, ਕਿਆ ਬਹੁਤ ਨਾਮ ਆ ਜੀ, ਬਹੁਤ ਨਾਮ ਸੁਣਿਆ ਆ।
ਨਾਮ ਬਹੁਤ ਉੱਚਾ ਨਾਮ ਹੈ, ਕਾਫੀ ਬਹੁਤ ਦੂਰੋਂ ਦੂਰੋਂ।
ਹਾਂਜੀ, ਕਾਫੀ ਦੂਰੋਂ ਦੂਰੋਂ ਸੰਗਤ ਆਉਂਦੀ ਆ। ਤੇ ਸਾਡਾ ਅੱਜ ਪਹਿਲੀ ਵਾਰੀ ਸਬੱਬ ਬਣਿਆ ਜੀ, ਤੱਕਿਆ ਤਾਂ ਬੜੇ ਚਿਰਾਂ ਦਾ ਸੀਗਾ।
ਸਰ ਠੀਕ ਹੈ, ਠੀਕ ਹੈ, ਚਲੋ ਕੋਈ ਨਹੀਂ।
ਤੇ ਹਾਂਜੀ, ਤੇ ਆਪਣੀ ਇਹ ਤੱਕ ਜਦੋਂ ਵੀ ਅਸੀਂ ਐਂਟਰੀ ਕਰਦੇ ਆ ਨਾ ਧਰਮਪੁਰ ਮਾਤਾ ਜੀ, ਤਾਂ ਪਹਿਲਾਂ ਹੀ ਅੰਕਲ ਜੀ ਦੀ ਖੱਬੇ ਹੱਥ ਦੁਕਾਨ ਆ ਪ੍ਰਸ਼ਾਦ ਦੀ।
ਅੱਛਾ, ਪਹਿਲਾਂ
ਤੇ ਕੀ ਨਾਂ ਅੰਕਲ ਜੀ ਆਪਣਾ?
ਮੇਰਾ ਗੁਰਦੇਵ ਸਿੰਘ,
ਗੁਰਦੇਵ ਸਿੰਘ। ਤੇ ਤੁਸੀਂ ਆ ਕੇ ਇਹਨਾਂ ਤੋਂ ਪ੍ਰਸ਼ਾਦ ਲੈ ਸਕਦੇ ਆ ਤੇ ਇੱਥੇ ਦੇ ਇਤਿਹਾਸ ਬਾਰੇ ਇਹਨਾਂ ਤੋਂ ਵੀ ਜਾਣਕਾਰੀ ਲੈ ਸਕਦੇ ਆ ਨਾ।
ਲਿਓ ਲੈ
ਕਿੰਨੇ ਸਾਲ ਹੋ ਗਏ ਅੰਕਲ ਜੀ?
ਦੁਕਾਨ ਕਰਦੇ ਨੂੰ?
ਹਾਂਜੀ।
ਦੁਕਾਨ ਤੇ ਮੇਰਾ 2 ਸਾਲ ਹੀ ਹੋਇਆ ਹਾਲੇ।
ਅੱਛਾ ਜੀ।
ਪਹਿਲਾਂ ਮੈਂ ਸਰਵਿਸ ਕਰਦਾ ਸੀ ਇਰੀਗੇਸ਼ਨ ਡਿਪਾਰਟਮੈਂਟ 'ਚ।
ਕਿਹੜੀ? ਇਰੀਗੇਸ਼ਨ ਡਿਪਾਰਟਮੈਂਟ ਕਿੱਥੇ?
ਡਿਪਾਰਟਮੈਂਟ ਮੈਂ ਦਸੂਹੇ, ਹੁਸ਼ਿਆਰਪੁਰ, ਪੂਰਾ ਪੰਜਾਬ ਹੀ ਘੁੰਮਿਆ।
ਪੂਰਾ ਪੰਜਾਬ ਘੁੰਮੇ ਹੋ।
ਹਾਂਜੀ, ਉਸ ਤੋਂ ਬਾਅਦ ਮੈਂ ਰਿਟਾਇਰ ਹੋ ਗਿਆ 11 'ਚ।
ਅੱਛਾ ਜੀ।
11 ਰਿਟਾਇਰ ਹੋਣ ਤੋਂ ਬਾਅਦ ਫਿਰ ਮੈਂ ਫੈਮਿਲੀ ਸੈੱਟ ਕੀਤੀ।
ਕਿਆ ਬਾਤ। ਤੇ ਹੁਣ ਇੱਥੇ ਹੀ? ਠੀਕ ਠੀਕ ਠੀਕ।
ਅਸੀਂ ਬਿਲਕੁਲ ਫ੍ਰੀ ਸੀਗੇ, ਫ੍ਰੀ ਹੋਣ ਦੇ ਤੇ ਫੋਨ ਤੇ ਰੌਣਕ ਮਿਲਿਆ, ਦੁਕਾਨ ਤੇ ਰੱਖ ਲਿਆ ਸੀ।
ਫਿਰ ਦੁਕਾਨ ਵਾਲੇ। ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਸੀ ਇੱਥੇ ਦਾ ਇਤਿਹਾਸ। ਤੇ ਅੰਕਲ ਜੀ, ਬਹੁਤ ਬਹੁਤ ਤੁਹਾਡਾ thank ਯੂ, ਸ਼ੁਕਰੀਆ।
ਇਤਿਹਾਸ। ਹਾਂ, ਧੰਨਵਾਦ।
ਤੁਸੀਂ ਸਾਨੂੰ ਇੱਥੇ ਦਾ ਬਹੁਤ, ਮਤਲਬ ਕਿ ਸਾਨੂੰ ਇੱਥੇ ਦੇ ਇਤਿਹਾਸ ਬਾਰੇ ਨਹੀਂ ਸੀ ਪਤਾ ਨਾ, ਤੁਸੀਂ ਸਾਨੂੰ ਬੜੇ ਪਿਆਰ ਨਾਲ, ਬੜੇ ਵਿਸਥਾਰ ਨਾਲ ਦੱਸਿਆ, ਕਿਉਂਕਿ ਇੱਥੇ ਦੇ ਇਤਿਹਾਸ ਬਾਰੇ ਮੈਂ ਸੋਸ਼ਲ ਮੀਡੀਆ ਦੇਖਿਆ ਕਈਆਂ ਦੇ ਅਲੱਗ-ਅਲੱਗ ਵਿਚਾਰ ਆ, ਅਲੱਗ-ਅਲੱਗ ਧਾਰਾਵਾਂ ਆ ਉਹਨਾਂ ਦੀਆਂ ਨਾ, ਕਹਾਣੀਆਂ ਆ, ਪਰ ਜੋ ਤੁਸੀਂ ਦੱਸਿਆ ਇਹ ਇੱਕ ਹੋਰ ਹੋਰ ਕਹਾਣੀ ਹੈ ਨਾ।
ਬਹੁਤ ਬਹੁਤ। ਨਹੀਂ ਸੀ ਪਰ ਠੀਕ। ਅਲੱਗ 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 ਵੀ ਵਿਚਾਰ ਅਲੱਗ। ਹਾਂਜੀ ਹਾਂਜੀ ਹਾਂਜੀ, ਕਹਾਣੀਆਂ। ਇਹ ਬਿਲਕੁਲ ਹੋਰ ਕਹਾਣੀ ਹੈ, ਨਵੀਂ ਹੈ, ਬਿਲਕੁਲ ਪੁਰਾਣੀ ਹੈ ਇਹ ਕਹਾਣੀ।
ਇਹ ਤੁਸੀਂ ਆਪਣੇ ਬਜ਼ੁਰਗਾਂ ਤੋਂ ਸੁਣੀ ਹੋ ਆ।
ਹਾਂਜੀ ਹਾਂਜੀ, ਸਾਡੇ ਵੀ।
ਓਕੇ, ਠੀਕ ਆ ਜੀ, ਮਿਹਰਬਾਨੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ।
ਜੈ ਮਾਤਾ ਦੀ।
ਤੇ ਹਾਂਜੀ, ਇਸ ਵੀਡੀਓ 'ਚ ਇੰਨਾ ਹੀ, ਤੇ ਮਿਲਦੇ ਆ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇਖਦੇ ਰਹੋ ਆਪਣੇ ਵੀਰੇ ਦਾ channel great tele Great Great telecast.
Great telecast. Telecast.
ਤੇ thank you ਜੀ।